ਅਣਮੜਿਆ ਮੰਦਲ ਬਾਜੈ, ਬਿਨ ਸਾਵਨ ਕੰਨ ਹਰ ਗਾਜੈ। ਅਣਮੜਿਆ ਮੰਦਲ ਬਾਜੈ, ਬਿਨ ਸਾਵਨ ਕੰਨ ਹਰ ਗਾਜੈ। ਬਾਦਲ ਬਿਨ ਬਰਖਾ ਹੋਈ, ਬਾਦਲ ਬਿਨ ਬਰਖਾ ਹੋਈ, ਜੋ ਤਤ ਵਿਚਾਰੈ ਕੋਈ, ਜੋ ਤਤ ਵਿਚਾਰੈ ਕੋਈ। ਅਣਮੜਿਆ ਮੰਦਲ ਬਾਜੈ, ਬਿਨ ਸਾਵਨ ਕੰਨ ਹਰ ਗਾਜੈ। ਅਣਮੜਿਆ ਮੰਦਲ ਬਾਜੈ, ਬਿਨ ਸਾਵਨ ਕੰਨ ਹਰ ਗਾਜੈ। ਪਿਆਰੀ ਸਾਧ ਸੰਗਤ ਜੀ, ਜੋ ਅਸੀਂ ਸ਼ਬਦ ਗਾਇਨ ਕੀਤਾ ਹੈ, ਫਸਟ ਆਫ ਆਲ ਇਹਦੀ ਬਣਤਰ ਗੁਰੂ ਗ੍ਰੰਥ ਸਾਹਿਬ ਵਿੱਚ ਕਿਸ ਤਰ੍ਹਾਂ ਹੈ, ਅਸੀਂ ਹਮੇਸ਼ਾ ਕੰਪਾਈਲੇਸ਼ਨ ਆਫ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਡਿਸਕਸ ਕਰਦੇ ਹਾਂ। ਇਹ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਛੇ ਸੌ ਸਤਵੰਜਾ ਭਾਵ ਛੇ ਸੌ ਸਤਵੰਜਾ ਅੰਕ ਤੇ ਸੁਸ਼ੋਭਿਤ ਹੈ। ਇਸ ਦਾ ਸਿਰਲੇਖ ਹੈ ਸੋਰਠ ਰਾਗ ਵਿੱਚ ਘਰ ਤੀਜਾ, ਰਾਗ ਦੇ ਤਾਲ ਦੀ ਪਿੱਚ ਘਰ ਤੀਜਾ ਹੈ। ਸੋ ਸੋਰਠ ਨਾਮਦੇਵ ਜੀ ਦਾ ਸ਼ਬਦ ਸੋਰਠ ਰਾਗ ਵਿੱਚ, ਔਰ ਰਾਗ ਦੇ ਤਾਲ ਦੀ ਪਿੱਚ ਜਿਹਦੇ ਵਿੱਚ ਇਸ ਨੂੰ ਗਾਇਨ ਕਰਨ ਦੀ ਹਿਦਾਇਤ ਹੈ ਉਹ ਹੈ ਘਰ ਤੀਜਾ। ਬਣਤਰ ਵਿੱਚ ਅਸੀਂ ਦੇਖਦੇ ਹਾਂ ਮੋਸਟਲੀ ਸ਼ਬਦਾਂ 'ਚ ਸਾਨੂੰ ਰਹਾਉ ਮਿਲਦਾ ਹੈ। ਇਸ ਸ਼ਬਦ ਦਾ ਰਹਾਉ, ਮੋਕੋ ਮਿਲਿਓ ਰਾਮ ਸਨੇਹੀ, ਜਿਹ ਮਿਲਿਆ ਦੇਹ ਸੁਦੇਹੀ। ਅਸੀਂ ਇਹ ਸਮਝਦੇ ਹਾਂ ਰਾਮ ਸਨੇਹੀ ਕੌਣ ਹੁੰਦਾ ਹੈ। ਰਾਮ ਸਨੇਹੀ ਉਹ ਹੁੰਦਾ ਜੋ ਰਾਮ ਦੇ ਨੇੜੇ ਆ। Ram means God, God means omnipresent God, God means ਸਭ ਜਗ੍ਹਾ ਹਾਜ਼ਰ ਨਾਜ਼ਰ ਰੱਬ ਜੀ। ਔਰ ਜਦੋਂ gurbani ਦਾ ਕਨਸੈਪਟ ਸਭ ਜਗ੍ਹਾ ਹਾਜ਼ਰ ਨਾਜ਼ਰ ਦਾ ਆਏਗਾ ਤਾਂ ਉਹਦੇ ਵਿੱਚ ਕਨਸੈਪਟ ਵਿੱਚ ਮੈਨੂੰ ਇਹ ਸਿਖਾਇਆ ਗਿਆ ਕਿ ਤੂੰ ਸਾਰਿਆਂ ਮਨੁੱਖਾਂ ਵਿੱਚ ਰੱਬ ਜੀ ਦੇਖਣੇ ਆ।
ਵਰਨਾ ਅਸੀਂ ਕਹੀਏ ਸਭ ਜਗ੍ਹਾ ਭਗਵਾਨ ਬਸਦਾ ਔਰ ਮੈਂ ਇਹਦੇ ਨਾਲ ਨਫ਼ਰਤ ਕਰਾਂ, ਇਹਦੇ ਨਾਲ ਨਫ਼ਰਤ ਕਰਾਂ, ਫਲਾਣੇ ਨਾਲ ਦੁਸ਼ਮਣੀ ਕਰਾਂ, ਫਲਾਣੇ ਨਾਲ ਹੇਟਰੇਡ ਕਰਾਂ, ਫਲਾਣੇ ਨੂੰ ਨੀਵੀਂ ਜ਼ਾਤ ਦਾ ਸਮਝਾਂ, ਆਪਣੇ ਆਪ ਨੂੰ ਉੱਚੀ ਜ਼ਾਤ ਦਾ ਸਮਝਾਂ, ਤਾਂ ਇਹ ਮੇਰਾ ਭਰਮ ਹੈ। ਸੋ ਜਦੋਂ gurbani ਦਾ ਕਨਸੈਪਟ ਆਏਗਾ, God is omnipresent, God ਸਭ ਜਗ੍ਹਾ ਰੱਬ ਜੀ ਹਾਜ਼ਰ ਨਾਜ਼ਰ ਹਨ, ਤਾਂ ਮੈਨੂੰ ਸਿਖਾਇਆ ਤੂੰ ਡਿਸਟਰਕਟਿਵ ਕੁਛ ਨਹੀਂ ਸੋਚਣਾ, ਤੂੰ ਦੁਨੀਆ ਦੇ ਭਲੇ ਦਾ ਸੋਚਣਾ ਹੈ। ਸਿਰਫ ਸੋਚਣਾ ਨਹੀਂ ਹੈ, ਦੁਨੀਆ ਦੇ ਭਲੇ ਵਾਸਤੇ ਜੀਣਾ ਹੈ, ਕ੍ਰੀਏਟਿਵ ਕੰਮ ਕਰਨੇ ਨੇ। ਕ੍ਰੀਏਟਿਵ ਕੰਮ ਜਦੋਂ ਅਸੀਂ ਕਰਦੇ ਹਾਂ, ਲੈਗ ਪੁਲਿੰਗ ਨਹੀਂ ਕਰਦੇ ਹਾਂ, ਟੌਂਟ ਨਹੀਂ ਕਰਦੇ ਹਾਂ, ਕਿਸੇ ਨੂੰ ਬੁਲੀ ਨਹੀਂ ਕਰਦੇ ਹਾਂ, ਕਿਸੇ ਦੇ ਵਾਸਤੇ ਵੀ ਨਿੰਦਾ ਨਹੀਂ ਕਰਦੇ ਹਾਂ। ਇਹਨੂੰ ਕ੍ਰੀਏਟਿਵ ਕੰਮ ਕਹਿੰਦੇ ਨੇ, ਕਰਤਾ ਪੁਰਖ ਵਾਲੇ ਕੰਮ। ਫਿਰ ਦੁਨੀਆ ਦੇ ਭਲੇ ਦੇ ਕੰਮ ਕਰਦੇ ਆ, ਉਹ ਬੇਅੰਤ ਨੇ। ਸੋ ਮੈਨੂੰ ਰਾਮ ਸਨੇਹੀ ਮਿਲ ਗਿਆ, ਭਾਵ ਮੇਰੇ ਮਨ ਨੂੰ ਸਤਿਗੁਰ ਮਿਲ ਗਿਆ। ਮਨ ਨੂੰ ਜਦੋਂ ਸਤਿਗੁਰ ਮਿਲ ਜਾਂਦਾ ਹੈ ਤਾਂ ਮਨ ਸਤਿਗੁਰ ਦਾ ਚੇਲਾ ਬਣ ਜਾਂਦਾ ਹੈ, ਔਰ ਫਿਰ ਚੇਲਾ ਬਣ ਕੇ ਕਹਿੰਦਾ ਮੈਨੂੰ ਸੁਮਤ ਬਖਸ਼ੋ। ਇਹਦਾ ਮਤਲਬ ਜਦੋਂ ਅਸੀਂ ਆ ਕੇ ਬੇਸਿਕ ਪੁਆਇੰਟ ਨੂੰ ਬਾਰ-ਬਾਰ ਡਿਸਕਸ ਕਰਦੇ ਹਾਂ, ਜਦੋਂ ਅਸੀਂ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਹਾਂ, ਸਾਧ ਸੰਗਤ ਜੀ ਫਿਜ਼ੀਕਲੀ ਤੌਰ 'ਤੇ ਆ ਕੇ ਮੱਥੇ ਨੂੰ ਜ਼ਮੀਨ 'ਤੇ ਲਗਾ ਲੈਣ ਨੂੰ ਮੱਥਾ ਟੇਕਣਾ ਨਹੀਂ ਕਹਿੰਦੇ ਨੇ। gurbani ਅਨੁਸਾਰ ਮੱਥਾ ਟੇਕਣ ਦਾ ਮਤਲਬ ਹੁੰਦਾ ਹੈ ਮਨ ਕੀ ਮਤ ਤਿਆਗੋ ਹਰ ਜਨ, ਹੁਕਮ ਬੂਝ ਸੁਖ ਪਾਈਐ ਰੇ। ਆਪਣੀ ਮਤ ਨੂੰ ਸਰੈਂਡਰ ਜੇ ਨਹੀਂ ਕੀਤਾ, ਉਹਨੂੰ ਕਹਿੰਦੇ ਨੇ ਸੀਸ ਨਿਵਾਇਐ ਕਿਆ ਥੀਐ ਜਾਂ ਹਿਰਦੇ ਕੁਸ਼ੁੱਧ ਜਾਏ। ਮਨ तो तेरा शुद्ध नहीं है और तू बार बार से मोमो ठगनी वाला, हिपोक्रेसी वाला मत्था टेकता है। सो gurbani ਦਾ ਕਨਸੈਪਟ ਕਲੀਅਰ ਹੋਇਆ। हम गुरु ग्रंथ साहिब जी को मत्था टेकते हैं ये सोच के कि मैंने अपनी मत को आपके सामने सरेंडर किया। ਤੂੰ ਸਮਰੱਥ ਵੱਡਾ, ਤੁਹਾਨੂੰ ਅਕਲ ਜ਼ਿਆਦਾ ਹੈ, ਮੇਰੀ ਮਤ ਥੋੜੀ ਰਾਮ। ਜਦੋਂ ਅਸੀਂ ਆਪਣੀ ਅਕਲ ਨੂੰ ਘੱਟ ਸਮਝਣਾ ਸ਼ੁਰੂ ਕਰਦੇ ਹਾਂ ਨਾ ਸਾਧ ਸੰਗਤ ਜੀ, ਸਾਨੂੰ ਹੰਬਲਨੈਸ ਆ ਜਾਂਦੀ ਹੈ, ਸਾਨੂੰ ਨਮਰਤਾ ਆ ਜਾਂਦੀ ਹੈ, ਸਾਡਾ ਭਾਂਡਾ ਇੰਜ ਹੋ ਜਾਂਦਾ ਹੈ। In spite of over confidence message ਨੂੰ ਸੁਣਨ ਦੀ ਜਾਚ ਆ ਜਾਂਦੀ ਹੈ।
ਸਾਨੂੰ ਭਾਉ ਬਣਾਉਣਾ ਨਹੀਂ ਪੈਂਦਾ, ਸਾਡਾ ਭਾਉ, ਸਾਡਾ ਭਾਂਡਾ ਬਣ ਜਾਂਦਾ ਹੈ। ਔਰ ਜਦੋਂ ਭਾਂਡਾ ਬਣ ਜਾਂਦਾ ਹੈ, ਉਹ ਨਮਰਤਾ ਦਾ ਬਣ ਜਾਂਦਾ, ਉਹਦੇ ਵਿੱਚ ਵਸਤ ਪੈ ਜਾਂਦੀ ਹੈ। ਜਿਨ ਕੋ ਭਾਂਡੈ ਭਾਉ ਤਿਨਾ ਸਵਾਰਸੀ, ਜਿਨ ਕੋ ਭਾਂਡੈ ਭਾਉ ਤਿਨਾ ਸਵਾਰਸੀ। ਸੂਖੀ ਕਰੈ ਪਸਾਉ ਦੁਖ ਵਿਸਾਰਸੀ। ਸੂਖੀ ਕਰੈ ਦੁਖ ਵਿਸਾਰਸੀ, ਜਿਨ ਕੋ ਭਾਂਡੈ ਭਾਉ ਤਿਨਾ ਸਵਾਰਸੀ। ਸੂਖੀ ਕਰੈ ਪਸਾਉ ਦੁਖ ਵਿਸਾਰਸੀ। ਦੁੱਖ ਗਿਆ, ਭਾਂਡਾ ਜਦੋਂ ਸੰਵਰ ਗਿਆ। ਜੇ ਭਾਉ ਦਾ ਭਾਂਡਾ ਬਣਾ ਲਈਏ, sir I am here, kindly grant me your wisdom. ਮੈਂ ਗੁਰਦੁਆਰੇ ਦਾ ਪ੍ਰਬੰਧ ਕਰਨ ਨਹੀਂ ਆਇਆ, ਮੈਂ ਗੁਰਦੁਆਰੇ ਦੇ ਸੇਵਾਦਾਰ ਜੀ ਭਾਈ ਸਾਹਿਬ ਜੀ ਦਾ ਨੁਕਸ ਕੱਢਣ ਨਹੀਂ ਆਇਆ, ਮੈਂ ਇੱਥੇ ਇਹ ਦੇਖਣ ਨਹੀਂ ਆਇਆ ਦਰੀਆਂ ਠੀਕ ਡਰੀਆਂ ਕਿ ਨਹੀਂ ਡਰੀਆਂ, ਮੈਂ ਇੱਥੇ ਅਕਾਊਂਟ ਚੈੱਕ ਕਰਨ ਨਹੀਂ ਆਇਆ, ਮੈਂ ਇੱਥੇ ਲੋਕਾਂ ਨੂੰ ਚੈੱਕ ਨਹੀਂ ਕਰਨ ਆਇਆ why people are not practicing properly. ਇੱਥੇ ਮੈਂ ਆਇਆ ਹਾਂ ਆਪਣੇ ਵਾਸਤੇ, ਮੈਨੂੰ ਸੁਮਤ ਬਖਸ਼ੋ। ਭਾਉ ਬਣ ਗਿਆ। ਔਰ ਜਦੋਂ ਭਾਉ ਬਣ ਜਾਂਦਾ ਹੈ, ਸਾਡਾ ਭਾਂਡਾ ਸਵਰ ਹੀ ਜਾਂਦਾ ਹੈ। ਜਿਨ ਕੋ ਭਾਂਡੈ ਭਾਉ, ਜਿਨ੍ਹਾਂ ਦੇ ਅੰਦਰ ਇਹ ਭਾਉ ਹੈ, ਤਿਨਾ ਸਵਾਰਸੀ, ਉਹਨਾਂ ਨੂੰ ਸਵਾਰ ਦਿੰਦੇ ਨੇ, ਉਹਨਾਂ ਨੂੰ ਪੋਲਿਸ਼ ਕਰ ਦਿੰਦੇ ਨੇ, ਉਹਨਾਂ ਦੇ ਔਗੁਣ ਛੁੱਟਦੇ ਜਾਂਦੇ ਨੇ, ਡੈਫੀਸ਼ੀਐਂਸੀਜ਼, ਫਲਾਜ਼ ਖਤਮ ਹੁੰਦੇ ਜਾਂਦੇ ਨੇ ਔਰ ਗੁਣ ਵੱਧਦੇ ਜਾਂਦੇ ਨੇ, ਗੋਡਲੀ ਕੁਆਲਿਟੀਜ਼, ਮੋਰੈਲਿਟੀ ਵੱਧਦੀ ਜਾਂਦੀ ਹੈ। Day by day they become spiritual. ਭਾਉ ਮੋਕੋ ਮਿਲਿਓ ਰਾਮ ਸਨੇਹੀ, ਜੈ ਮਿਲਿਆ, ਜਿਹਨੂੰ ਮਿਲਣ ਦੇ ਕਾਰਨ ਮਿਲਿਆ, ਐੜੇ ਨੂੰ ਦੁਲਾਵਾਂ ਨੇ, ਉਹਨੂੰ ਅਸੀਂ ਬਿੰਦੀ ਲਾ ਕੇ ਉਚਾਰਨ ਕਰਗੇ। ਜਿਸ ਕੋ ਮਿਲਨੇ ਕੇ ਬਾਅਦ, ਮਿਲਨੇ ਕੇ ਕਾਰਨ, ਅਸੀਂ ਜਪਜੀ ਪੜ੍ਹਦੇ ਹਾਂ ਨਾ, ਸੁਣੀਏ ਸਿੱਧ ਪੀਰ ਸੁਰਨਾਥ ਪੜ੍ਹਦੇ ਹਾਂ, ਉਹ ਅਸੀਂ ਗਲਤ ਪੜ੍ਹਦੇ ਹਾਂ।
ਸੁਣਿਐ, ਜਦੋਂ ਦੁਲਾਵਾਂ ਨੂੰ ਪ੍ਰੋਨਾਂਸ ਕਰਦੇ ਨਾ ਪ੍ਰੈਸ ਕਰਕੇ, ਸੁਣੀਏ ਇੰਜ ਹੁੰਦਾ ਹੈ, ਸੁਣਿਐ ਇੰਜ ਹੁੰਦਾ ਹੈ। ਸੁਣਿਐ ਸਿੱਧ ਪੀਰ ਸੁਨਾਤ, ਸੁਣਨੇ ਕੇ ਕਾਰਨ, ਸੁਣਨੇ ਕੇ ਬਾਅਦ, ਆਫਟਰ ਲਿਸਨਿੰਗ ਬੈਨੀਫਿਟਸ ਜੋ ਹੁੰਦੇ ਨੇ ਉਹ ਸਾਰੇ ਇਸ ਪੰਕਤੀ ਵਿੱਚ ਹੈ। ਸੋ ਅਸੀਂ ਪੰਕਤੀਆਂ ਦੇ ਲਾਵਾਂ ਦੁਲਾਵਾਂ ਨੂੰ ਵੀ ਧਿਆਨ ਰੱਖਣਾ ਹੈ। ਜੈ ਮਿਲਿਐ, ਜਿਸ ਨੂੰ ਮਿਲਣ ਤੋਂ ਬਾਅਦ, ਕਿਸ ਨੂੰ ਮਿਲਣ ਤੋਂ ਬਾਅਦ? ਰਾਮ ਸਨੇਹੀ। ਰਾਮ ਸਨੇਹੀ ਕੌਣ ਹੈ? ਗੁਰੂ। ਸਾਧ ਸੰਗਤ ਜੀ, ਮੈਂ ਸਿੱਖ ਘਰ ਵਿੱਚ ਜੰਮਿਆ, that does not mean ਮੈਨੂੰ ਗੁਰੂ ਮਿਲ ਗਿਆ। ਮੈਂ ਗੁਰਦੁਆਰੇ ਜਾਂਦਾ, that does not mean ਮੈਨੂੰ ਗੁਰੂ ਮਿਲ ਗਿਆ। ਮੈਂ ਪੱਗ ਬੰਨ੍ਹਦਾ, that does not mean ਮੈਨੂੰ ਗੁਰੂ ਮਿਲ ਗਿਆ। Gurbani ਅਨੁਸਾਰ ਗੁਰੂ ਮਿਲ ਗਿਆ ਦੀ ਨਿਸ਼ਾਨੀ ਹੈ ਮੈਂ ਸੁਧਰ ਰਹਾ ਹੂੰ, ਮੇਰੇ ਮੇਂ ਚੇਂਜ ਆ ਰਹੀ ਹੈ। ਯੈਸ, I feel कि मैं चेंज हो रहा हूं। पहले मैं किसी की बात माइंड कर जाता था, ਪਹਿਲਾਂ ਮੈਨੂੰ ਮਾਨ ਅਪਮਾਨ ਬੜਾ ਲੱਗਦਾ ਸੀ। ਦੇਖੋ, ਅਸੀਂ ਕਿਤਨੀ ਛੋਟੀ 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 ਛੋਟੀਆਂ ਗੱਲਾਂ ਦੇ ਈਗੋ 'ਚ ਫਸੇ ਹੋਏ ਹਾਂ। ਇਹਨੂੰ ਭਰਮ ਕਹਿੰਦੇ ਨੇ ਔਰ ਇਹਦੇ ਨਾਲ ਤੱਤ ਨਹੀਂ ਪ੍ਰਾਪਤ ਹੁੰਦਾ, ਭਾਵ ਨਹੀਂ ਬਣਦਾ। ਸ਼ਬਦ ਦਾ ਰਹਾਉ ਹੈ, ਮੋਕੋ ਮਿਲਿਓ ਰਾਮ ਸਨੇਹੀ, ਜੈ ਮਿਲਿਆ ਦੇਹ ਸੁਦੇਹੀ, ਜਿਸਕੋ ਮਿਲਨੇ ਕੇ ਕਾਰਨ ਮੇਰੀ ਦੇਹ ਸੁਦੇਹ ਹੋ ਗਈ ਹੈ। ਸੁਦੇਹ ਮੀਨਸ ਚੰਗੀ ਹੋ ਗਈ ਹੈ। ਅੱਛਾ ਜੀ, ਪਹਿਲੀ ਗੱਲ ਤੇ ਮੈਂ ਸਮਝ ਰਿਹਾ ਸੀ ਕਿ ਸਿੱਖ ਘਰ ਜਨਮ ਲੈ ਲਿਆ ਜਾਂ ਸਭ ਕੁਝ ਮੈਂ ਕਰ ਲਿਆ ਤਾਂ ਗੁਰੂ ਮਿਲ ਗਿਆ। ਨਹੀਂ, ਗੁਰੂ ਨਹੀਂ ਮਿਲਿਆ। ਜਦੋਂ ਮੈਂ ਗੁਰੂ ਦੀ ਗੱਲ ਸੁਣ ਕੇ ਚੇਂਜ ਹੁੰਦਾ ਤਾਂ ਇਹਨੂੰ ਕਹਿੰਦੇ ਨੇ ਗੁਰੂ ਮਿਲਿਆ। ਮੇਰੀ ਥਿੰਕਿੰਗ ਚੇਂਜ ਹੋ ਰਹੀ ਹੈ ਤਾਂ ਕਾਊਂਟ ਹੋਏਗਾ ਇਸਕੋ ਕੋਈ ਗੁਰੂ ਮਿਲ ਗਿਆ ਹੈ। ਔਰ ਗੁਰਮਤਿ ਅਨੁਸਾਰ ਗੁਰੂ ਸਰੀਰਕ ਨਹੀਂ ਹੁੰਦਾ, ਗੁਰਮਤਿ ਅਨੁਸਾਰ ਗੁਰੂ ਹੁੰਦਾ ਹੈ ਸ਼ਬਦ ਗੁਰੂ, that is called wisdom. ਸ਼ਬਦ ਗੁਰੂ ਨੂੰ gurbani ਗੁਰੂ ਕਹਿੰਦੀ ਹੈ। ਸ਼ਬਦ ਗੁਰੂ ਦੇ ਕੋਲ ਕੋਈ ਦਿਨ ਰਾਤ ਚੌਵੀ ਘੰਟੇ ਬੈਠ ਸਕਦਾ, ਸੇਫ ਹੈ। ਸੋ gurbani ਦਾ ਸੁਨਿਆ, ਸ਼ਬਦ ਗੁਰੂ ਦਾ ਮਿਲਣ ਤੋਂ ਬਾਅਦ ਅਸੀਂ ਨੈਕਸਟ ਪੁਆਇੰਟ ਸਮਝ ਰਹੇ ਹਾਂ। We used to say we all are human beings, but it's not correct according to Gurbani. ਸਾਡਾ ਭੁਲੇਖਾ ਹੈ, we are not human beings. Rather, after listening to Satguru ji, ਗੁਰੂ ਦੀ ਗੱਲ ਸੁਣਨ ਤੋਂ ਬਾਅਦ we are becoming humans. ਹਮ ਇਨਸਾਨ ਬਣਤੇ ਹੈ। ਇਸ ਦੇਹ ਨੂੰ ਦੁਰਲਭ ਦੇਹ ਨਹੀਂ ਕਹਿੰਦੇ ਨੇ।
ਜਿਹੜਾ ਸਾਡਾ ਭੁਲੇਖਾ ਹੈ, ਹਮ ਮਾਨਸ ਜੂਨ ਹੈ, ਮਨੁੱਖ ਜੂਨ ਹੈ, ਇਹ ਭੁਲੇਖਾ ਹੈ। ਜਿਨਾ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂਨ ਨਾ ਆਖੀਐ। ਅਬੇ ਤੂੰ ਸਤਿਗੁਰ ਕੀ ਬਾਤ तो सुनता नहीं है, ਆਪਣੇ ਆਪ ਕੋ ਮਾਨਸ ਜੂਨ ਅਖਵਾਂਦਾ ਹੈ। ਓਏ ਮਾਨਸ ਜੂਨ ਨਾ ਆਖੀਐ। ਅੱਛਾ, ਗੁਰੂ ਜੀ ਉਹਨਾਂ ਨੂੰ ਕੀ ਕਹਿੰਦੇ ਨੇ? ਪਸ਼ੂ ਢੋਰ ਗਵਾਰ। ਉਹਨਾਂ ਨੂੰ ਪਸ਼ੂ ਕਹਿੰਦੇ ਨੇ, ਗਵਾਰ ਮੂਰਖ ਕਹਿੰਦੇ ਨੇ, ਡਮੀ ਕਹਿੰਦੇ ਨੇ, ਪਰ ਮਨੁੱਖ ਨਹੀਂ ਕਹਿੰਦੇ ਨੇ। ਅੱਛਾ, ਸਤਿਗੁਰ ਦੀ ਗੱਲ ਸੁਣ ਕੇ ਅਸੀਂ ਮਨੁੱਖ ਬਣਦੇ ਹਾਂ। ਮਨੁੱਖ ਮੀਨਸ ਇਨਸਾਨੀਅਤ ਭਰਪੂਰ ਇਨਸਾਨ। ਅੱਛਾ, ਇਨਸਾਨੀਅਤ ਭਰਪੂਰ ਇਨਸਾਨ ਕਿਸ ਤਰ੍ਹਾਂ ਬਣਦੇ ਹਾਂ? ਫਰਜ਼ ਕਰੋ ਮੈਂ ਇਹਦੇ ਨਾਲ ਨਫ਼ਰਤ ਕਰਦਾ, ਸਤਿਗੁਰੂ ਜੀ ਮੈਨੂੰ ਸਮਝਾਣਗੇ ਇਹਦੇ ਨਾਲ ਨਫ਼ਰਤ ਨਾ ਕਰ, ਇਹਦੇ 'ਚ ਵੀ ਰੱਬ ਜੀ ਵਸਦੇ ਨੇ। ਤਾਂ ਮੇਰਾ ਸ਼ੈਤਾਨੀਅਤ ਭਰਪੂਰ ਦੇ ਬਦਲੇ ਇਨਸਾਨੀਅਤ ਭਰਪੂਰ ਇਨਸਾਨ ਬਣਿਆ। ਮੈਂ ਨਫ਼ਰਤ ਨਹੀਂ ਕਰਦਾ, ਮੈਂ ਇਹਦੀ ਨਿੰਦਾ ਨਹੀਂ ਕਰਦਾ, ਮੈਂ ਉਹਨੂੰ ਨੀਵਾਂ ਨਹੀਂ ਦੇਖਦਾ। ਜਦੋਂ ਵੈਨ ਅਗਰ ਮੈਂ ਇੰਜ ਕਰਦਾ ਤਾਂ ਮੈਂ ਹਿਊਮਨ ਬੀਇੰਗ ਬਣ ਰਿਹਾ ਹਾਂ। ਉਹ ਜਦੋਂ ਮੈਂ ਮਿਹਨਤ ਕਰਦਾ ਨਾ, ਸੁਭਾਅ ਨੂੰ ਕਮਾਉਂਦਾ ਹਾਂ, ਸਪਿਰਚੁਅਲ ਪ੍ਰੈਕਟਿਸ ਬਿਹੇਵੀਅਰ ਨੂੰ ਆਪਣਾ ਦ੍ਰਿੜ ਕਰਕੇ ਸੁਭਾਅ 'ਚ ਕਮਾਉਂਦਾ ਹਾਂ, ਉਸ ਪ੍ਰੈਕਟਿਸ ਤੋਂ ਬਾਅਦ ਜੋ ਮੇਰਾ ਸੁਭਾਅ ਬਣਦਾ ਹੈ ਉਹਨੂੰ ਦੁਰਲਭ ਦੇਹ ਕਹਿੰਦੇ ਨੇ ਐਜ਼ ਪਰ gurbani. ਜੇ ਮੈਂ ਪੱਥਰ ਵਾਲਾ ਸੁਭਾਅ ਦੇ ਨਾਲ ਰੱਖਾਂ, ਉਹਨੂੰ ਕਹਿੰਦੇ ਨੇ ਜਿਨ ਕੇ ਚਿੱਤ ਕਠੋਰ ਹੈ। मेरा चित्त कठोर है, ये मेरे से बात करता है, ये मेरे से प्यार चाहता है, पर मैं पत्थर दिल ही रहता हूँ। जिनके चित्त कठोर हैं ਉਹਨਾਂ ਦੀ ਨਿਸ਼ਾਨੀ ਸਿੰਪਟਮ ਕੀ ਹੁੰਦਾ ਸੀ? ਬਹਿ ਨਾ ਸਤਿਗੁਰ ਪਾਸ। ਮੈਂ ਸਤਿਗੁਰ ਦੀ ਗੱਲ ਸੁਣਦਾ ਨਹੀਂ, ਇਸ ਕਰਕੇ ਮੈਂ ਹਾਰਡ ਰੌਕ ਹੋ ਜਾਂਦਾ ਵਾਂ ਔਰ ਮੇਰਾ ਬਿਹੇਵੀਅਰ ਰੂਡ ਹੋ ਜਾਂਦਾ ਹੈ, ਕੁਰੱਖਿਅਤ ਹੋ ਜਾਂਦਾ ਹੈ, ਦੂਜਿਆਂ ਨੂੰ ਹਰਟ ਕਰਨ ਵਾਲਾ ਹੋ ਜਾਂਦਾ ਹੈ, ਮਿਸਬਿਹੇਵ ਕਰਨ ਵਾਲੀ ਮੇਰੀ ਬਾਡੀ ਲੈਂਗੁਏਜ ਹੋ ਜਾਂਦੀ ਹੈ। ਸੋ ਜਦੋਂ ਮੈਂ ਉਹ ਕਮਾਂਦਾ, ਮੇਰਾ ਸੁਭਾਅ ਬਣ ਜਾਂਦਾ, ਉਹਨੂੰ ਦੁਰਲਭ ਦੇਹ ਕਹਿੰਦੇ ਨੇ। ਦੁਰਲਭ ਦੇਹ ਨੂੰ ਇਸ ਸ਼ਬਦ ਵਿੱਚ ਦੇਹ ਤੋਂ ਕਨਵਰਟ ਹੋ ਕੇ ਸੁਦੇਹੀ ਕਿਹਾ ਗਿਆ ਗਿਆ। ਇਹ ਸ਼ਬਦ ਦਾ ਰਹਾਉ ਹੈ। ਅੱਛਾ, ਜਦੋਂ ਅਸੀਂ ਦੁਰਲਭ ਦੇਹ ਬਣ ਜਾਂਦੇ ਹਾਂ ਉਸ ਤੋਂ ਪਹਿਲਾਂ ਮੈਂ ਗੱਲ ਕਰ ਰਿਹਾ ਸੀ ਕਿ ਜੇ ਮੈਂ ਪੱਥਰ ਦਿਲ ਹਾਂ ਤਾਂ ਉਸ ਵੇਲੇ ਮੈਂ ਇਨਸਾਨ ਨਹੀਂ ਹਾਂ, I am not human being. ਅੱਛਾ, ਮੈਂ ਕੀ ਹਾਂ? ਮੈਂ ਕਈ ਜਨਮਾਂ 'ਚ ਪਿਆ ਹੋਇਆ ਵਾਂ। देखने में मैं भूपिंदर सिंह लगता हूँ, देखने में मैं और इंसानों की तरह ऐसे शरीर में एक बॉडी तो लगता हूँ जिसका नाम भूपिंदर सिंह रखा गया है, लेकिन हूँ मैं पत्थर। ਉਹਨੂੰ ਕਹਿੰਦੇ ਨੇ ਕਈ ਜਨਮ ਸੈਲ ਗਿਰ ਕਰਿਆ। ਸੈਲ ਹੁੰਦਾ ਪੱਥਰ। ਜਨਮ ਦਾ ਮਤਲਬ ਹੈ ਐਵਰੀ ਮੋਮੈਂਟ, ਪਤਾ ਨਹੀਂ ਕਿਤਨੇ ਮਿੰਟਸ, ਪਤਾ ਨਹੀਂ ਕਿਤਨੇ ਮਹੀਨੇ, ਪਤਾ ਨਹੀਂ ਕਿਤਨੇ ਸਾਲ ਹੋ ਗਏ ਨੇ ਮੈਨੂੰ ਪੱਥਰ ਚਿੱਤ, ਮੇਰਾ ਹਿਰਦਾ ਕੋਮਲ ਹੀ ਨਹੀਂ ਹੁੰਦਾ। ਜਿਨਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ। ਅੱਛਾ, ਸਤਿਗੁਰ ਕੋਲ ਬੈਠਾਂਗਾ, ਸਤਿਗੁਰ ਮੈਨੂੰ ਮੋਮ ਦਿਲ ਬਣਾ ਦੇਗਾ, ਸੌਫਟ ਕਰ ਦੇਗਾ, ਮੇਰਾ ਸਾਰਾ ਪੱਥਰ ਪਿਘਲਾ ਦੇਗਾ। ਅਸੀਂ ਤੇ ਇੱਕ ਸਾਖੀ ਸੁਣੀ ਹੋਈ ਹੈ, ਗੁਰੂ ਨਾਨਕ ਜੀ ਨੇ ਪੰਜਾ ਸਾਹਿਬ ਪੰਜਾ ਪੱਥਰ ਕੋ ਲਗਾਇਆ। ਪਰ ਰੋਜ਼ ਆ ਕੇ ਅਰਦਾਸ ਕਰਿਆ ਕਰੀਏ, ਗੁਰੂ ਨਾਨਕ ਸਾਹਿਬ ਤੁਸੀਂ ਪੰਜਾ ਸਾਹਿਬ ਪੱਥਰ ਨੂੰ ਪੰਜਾ ਲਾਇਆ ਸੀ, ਤੁਹਾਡਾ ਪੰਜਾ ਛਪ ਗਿਆ, ਮੇਰੇ ਇੱਥੇ ਪੰਜਾ ਲਾਓ ਨਾ ਪਲੀਜ਼, ਮੇਰਾ ਵੀ ਹਾਰਡ ਰੌਕ ਪੱਥਰ ਦਿਲ ਨੂੰ ਮੋਮ ਕਰ ਦਿਓ ਨਾ। ਕਾਸ਼ ਆਪਣੇ ਫਿੰਗਰਪ੍ਰਿੰਟਸ ਮੀਨਸ ਆਪਣਾ ਥਾਟ ਪ੍ਰੋਸੈਸ ਮੇਰੀ ਛਾਤੀ ਤੇ ਵੀ ਲਾ ਦਿਓ ਨਾ। ਤੁਸੀਂ ਵਲੀ ਕੰਧਾਰੀ ਦਾ ਹੰਕਾਰ ਦੂਰ ਕੀਤਾ ਸੀ, ਮੇਰਾ ਦੂਰ ਕਰੋ ਨਾ। That's how ਭਾਉ ਬਣਦਾ and that's how we are transforming. ਅਸੀਂ ਚੇਂਜ ਹੁੰਦੇ ਹਾਂ। ਇਹ ਤੁਸੀਂ ਸੋਚੋ ਕਿ ਅਸੀਂ ਕਿਹੜੀਆਂ ਅਨਫਰੂਟਫੁਲ ਐਕਸਰਸਾਈਜ਼ਿਸ, ਅਨਕਾਏ ਰਾਤੜਿਆਂ ਵਾਟ ਦੁਹੇਲੀ ਰਾਮ, ਕਿਸ ਮੁਸ਼ਕਲ ਰਸਤੇ ਤੇ ਪੈ ਗਏ ਹਾਂ। ਜ਼ਿੰਦਗੀ ਦਾ ਰਸਤਾ ਪੈਂਡਾ ਔਖਾ ਹੋ ਗਿਆ। ਜਦੋਂ ਜ਼ਿੰਦਗੀ ਦਾ ਰਸਤਾ ਔਖਾ ਪੈਂਡਾ ਹੋ ਜਾਵੇ ਤਾਂ ਅਸੀਂ ਹਿਊਮਨ ਬੀਇੰਗ ਨਹੀਂ ਰਹਿੰਦੇ, ਅਸੀਂ ਸ਼ੈਤਾਨ ਬਣ ਜਾਂਦੇ। ਉਹਨੂੰ ਕਹਿੰਦੇ ਨੇ ਕਰਤੂਤ ਪਸ਼ੂ ਕੀ, ਦੇਖਣੇ ਮੇਂ ਲੱਗਤਾ ਹੈ ਮਾਨਸ ਜਾਤ। ਕਰਤੂਤ ਪਸ਼ੂ ਕੀ ਮਾਨਸ ਜਾਤ। ਸੋ ਦੁਰਲਭ ਦੇਹ ਜਦੋਂ ਬਣਦੀ ਹੈ, ਸਾਡੇ ਪਹਿਲਾਂ ਇਹ ਹੱਥ ਜਿਨ੍ਹਾਂ ਦਾ ਨਾਂ ਅਸੀਂ ਹਿਊਮਨ ਬੀਇੰਗਸ ਰੱਖਿਆ ਹੋਇਆ ਸੀ, ਜਿਨ੍ਹਾਂ ਦਾ ਨਾਂ ਅਸੀਂ ਰੱਖਿਆ ਹੋਇਆ ਸੀ, ਚੁਰਾਸੀ ਲੱਖਾਂ ਜੂਨ ਕੱਟ ਕੇ ਅਸੀਂ ਇਨਸਾਨ ਬਣੇ ਹਾਂ। ਇਹ ਵਾਲੇ ਹੱਥ ਦੂਜਿਆਂ ਦਾ ਵਿਗਾੜ ਕਰਦੇ ਸਨ, ਕਿਸੇ ਨੂੰ ਫਾਂਸੀ ਦਿੰਦੇ ਸਨ, ਕਿਸੇ ਦੀ ਕੌਨਫੀਡੈਂਸ਼ੀਅਲ ਰਿਪੋਰਟ ਖਰਾਬ ਕਰ ਦਿੰਦੇ ਸਨ। ਇਹ ਜ਼ੁਬਾਨ ਦੇ ਨਾਲ ਮੈਂ ਇਹਦੇ ਬਾਰੇ ਇਹਨੂੰ ਨਿੰਦਾ ਕਰਦਾ ਸੀ, ਇਹਨਾਂ ਅੱਖਾਂ ਦੇ ਨਾਲ ਮੈਂ ਹੇਟਰਡ ਲੁੱਕ ਦਿੰਦਾ ਸੀ। ਦੇਖਣੇ ਮੇਂ human being, so called human being.
ਤੇ ਉਹ ਸਾਰੀਆਂ ਨਫ਼ਰਤ ਵਾਲੀਆਂ ਪ੍ਰੈਕਟਿਸਿਸ, ਰੋਂਗ ਮੈਲ ਫੰਕਸ਼ਨਿੰਗ ਵਾਲੀਆਂ ਮੇਰੀਆਂ ਆਦਤਾਂ ਸਨ। ਹੁਣ ਕੀ ਹੋਇਆ? ਭੈ ਕੇ ਚਰਨ, ਕਰ ਕਹਿੰਦੇ ਨੇ ਹੱਥ ਨੂੰ, ਕਰ ਭਾਵ ਕੇ, ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ। ਸੁਰਤ ਦੀਆਂ ਅੱਖਾਂ, ਅਵੇਕਨਡ, ਆਲਵੇਜ਼ ਅਲਰਟ, ਆਪਣੀਆਂ ਹਰਕਤਾਂ ਤੇ ਅਲਰਟ। ਇਸ ਬਾਤ ਪੇ ਅਲਰਟ ਨਹੀਂ, ਅਬੇ ਪੁਲਿਸ ਵਾਲਾ ਦੇਖ ਰਿਹਾ, ਰੈੱਡ ਲਾਈਟ ਨਹੀਂ ਪਾਰ ਕਰਨੀ, ਉਹਨੂੰ ਵੀ ਅਲਰਟਨੈਸ ਲੋਕੀ ਸਮਝਦੇ ਨੇ। ਯਾਰ ਕੈਮਰਾ ਲਗਾ ਹੁਆ, ਰਿਸ਼ਵਤ ਨਹੀਂ ਲੈਣੀ, ਇਹਨੂੰ ਅਲਰਟਨੈਸ ਨਹੀਂ ਕਹਿੰਦੇ ਨੇ। ਆਪਣੀਆਂ ਆਦਤਾਂ ਬਾਰੇ ਅਲਰਟ, ਅਵੇਅਰਨੈਸ, ਸੁਰਤ ਦੇ ਲੋਇਣ। ਦੂਜੇ ਪਾਸੇ ਗੁਰੂ ਪਾਤਸ਼ਾਹ ਕਹਿੰਦੇ ਨੇ ਅੱਖੀਂ ਬਾਝੋਂ ਵੇਖਣਾ, ਬਿਨਾਂ ਅੱਖਾਂ ਤੋਂ ਦੇਖਣਾ ਆ ਜਾਂਦਾ ਹੈ। ਇਹਨਾਂ ਅੱਖਾਂ ਦੀ ਨਹੀਂ ਗੱਲ ਚੱਲ ਰਹੀ, ਮਨ ਦੀਆਂ ਅੱਖਾਂ ਨਾਲ ਦੇਖਣਾ ਆ ਜਾਂਦਾ ਹੈ। ਅੱਖੀਂ ਬਾਝੋਂ ਵੇਖਣਾ, ਵਿਣ ਕੰਨਾਂ ਸੁਣਨਾ, ਭਾਵ ਹੀ ਸਮਝ ਲੈਣਾ, ਦੂਸਰਿਆਂ ਦੇ ਹਿਰਦੇ ਫਰੋਲਨੇ ਔਰ ਸੋਚਣਾ ਮੈਂ ਕੀ ਐਕਸ਼ਨ ਕਰਦਾ ਤੇ ਦੂਜਾ ਹਰਟ ਹੋ ਜਾਂਦਾ, ਭਾਵ ਸਮਝ ਲੈਣਾ, ਇਸ਼ਾਰੇ ਸਮਝ ਲੈਣੇ। ਮੈਨੂੰ ਬਚਪਨ ਵਿੱਚ ਯਾਦ ਹੈ, ਸਾਡੇ ਘਰ ਰਿਸ਼ਤੇਦਾਰ ਆਉਂਦੇ ਸਨ ਔਰ ਬਾਈ ਚਾਂਸ ਕਦੀ ਉਹਨਾਂ ਨੂੰ ਚਾਹ ਪੁੱਛਣ ਵੇਲੇ ਜੇਕਰ ਨਾਲ ਕੋਈ ਚੀਜ਼ ਨਾ ਹੋਵੇ ਤਾਂ ਮੇਰੇ ਮਦਰ ਉਹਨਾਂ ਨੂੰ ਕਹਿੰਦੇ ਸਨ, ਆਓ ਬੈਠੋ, ਰਲ ਕੇ ਚਾਹ ਪੀਂਦੇ ਹਾਂ। ਚਾਹ ਨਾਲ ਮੇਰੇ ਵੱਲ ਮੂੰਹ ਕਰਕੇ ਕਹਿੰਦੇ ਸੀ, ਚਾਹ ਨਾਲ ਬਿਸਕੁਟ ਵੀ ਖਾ ਲਵਾਂਗੇ ਪਲੀਜ਼। ਮੈਂ ਉਸ ਵੇਲੇ ਸਮਝ ਜਾਂਦਾ ਸੀ ਘਰ ਮੇਂ ਬਿਸਕੁਟ ਨਹੀਂ ਹੈ ਔਰ ਮੰਮੀ का मतलब है पिछले दरवाजे से जाके जल्दी से ਬਿਸਕੁਟ ਲੈ ਆ। ਮਾਂ ਦਾ ਇਸ਼ਾਰਾ ਸਮਝਿਆ, ਭਾਵ ਸਮਝਿਆ। ਛੋਟਾ ਜਿਹਾ ਐਗਜ਼ਾਮਪਲ ਹੈ। ਮੇਰੀ ਮਾਂ ਹੁਣੇ ਮਹਿਮਾਨ ਨੂੰ ਅਟੈਂਡ ਕਰ ਰਹੀ ਹੈ, ਮੇਰੀ ਮਾਂ ਮਹਿਮਾਨ ਨੂੰ ਅਟੈਂਡ ਕਰ ਰਹੀ ਹੈ ਤਾਂ ਮੈਂ ਅੰਦਰੋਂ ਜਾ ਕੇ ਪਾਣੀ ਦਾ ਗਲਾਸ ਲੈ ਆਇਆ। ਮੈਨੂੰ ਪਤਾ ਲੱਗ ਰਿਹਾ ਮੇਰੀ ਮਾਂ ਸਿੰਸੀਅਰਲੀ ਇੰਟਰਸਟਿਡ ਹੈ ਘਰ ਆਏ ਮਹਿਮਾਨ ਦੀ ਆਓ ਭਗਤ ਕਰਨ ਵਾਸਤੇ। ਮੈਂ ਮਾਂ ਨੂੰ ਪੁੱਛੇ ਬਗੈਰ ਦੇਖ ਲਿਆ तीन ਮਹਿਮਾਨ ਆਏ ਹੈ ਔਰ ਮੈਂ ਤਿੰਨ ਕੱਪ ਚਾਹ ਰੱਖ ਆਇਆ। ਬਚਪਨ ਪ੍ਰੈਕਟਿਸ, ਬੋਲਿਆ ਨਹੀਂ, ਮਾਂ ਨੇ ਆਰਡਰ ਨਹੀਂ ਦਿੱਤਾ। वर्सेस आज मम्मी पापा बोलते हैं बेटा रात को देर से मत आया करो, सुनाई नहीं देता।
सीधे साधे लफ्जों में बोला है, उसके बाद रो के भी बोला है, उसके बाद हाथ जोड़ के भी बोला है, उसके बाद बोला बच्चे तेरे पाँव पड़ते हैं, रात को वक्त सिर घर आ जाया कर, सुनाई नहीं देंदा। इसको ह्यूमन बीइंग की देही नहीं कहते हैं। ਸਾਰੀ ਦੁਨੀਆ ਦੇ ਨਾਲ ਭਾਵ ਵਿੱਚ ਉਹਦੇ ਹਿਰਦੇ ਦੀ ਪੜ੍ਹਨਾ ਆ ਜਾਏ। ਅਸੀਂ ਹਿਰਦੇ ਦੀ ਕੀ ਪੜ੍ਹਦੇ ਹਾਂ? मेरे को पता है तू क्या सोच रहा है। ਹਮੇਸ਼ਾ ਗਲਤ ਮਿਸਅੰਡਰਸਟੈਂਡਿੰਗ, ਅੰਡਰ ਐਸਟੀਮੇਟ ਕਰਦੇ ਹਾਂ, ਜਿਵੇਂ ਅਸੀਂ ਅੰਤਰਜਾਮੀ ਹੋ ਗਏ ਹਾਂ। ਨਹੀਂ, ਅਸੀਂ ਅੰਤਰਜਾਮੀ ਨਹੀਂ ਹਾਂ। ਸਿਰਫ ਇਹ ਹਿਰਦੇ ਦੀ ਪੜ੍ਹਦੇ ਹਾਂ, ਜਦੋਂ ਮੈਂ ਇਹਨੂੰ ਹੇਟਰਡ ਲੁੱਕ ਦਿੱਤੀ, ਇਹਦੇ ਹਿਰਦੇ ਤੇ ਕੀ ਬੀਤਦੀ ਹੋਏਗੀ। ਜਦੋਂ ਮੈਂ ਰਿਕਸ਼ੇ ਵਾਲੇ ਨੂੰ ਕਿਹਾ नहीं तुम फालतू के पैसे मांग रहे हो, यहाँ तक तो बीस रुपये बनते हैं, तुमने तीस क्यों मांगे, तुम ऐसे हो। ਉਹ ਵਿਚਾਰਾ ਚਲਾ ਤੇ ਜਾਂਦਾ ਹੈ, ਪਰ ਅਸੀਂ ਸੋਚ ਨਹੀਂ ਸਕਦੇ ਉਹਦੇ ਹਿਰਦੇ ਤੇ ਕੀ ਬੀਤਦੀ ਹੋਏਗੀ। ਸੌਫਟ ਹੋਣਾ ਹੈ ਤਾਂ ਤੱਤ ਨੂੰ ਸਮਝਣਾ ਪਏਗਾ। ਦੁਰਲਭ ਦੇਹ ਬਣਾਉਣੀ ਹੈ ਤਾਂ ਗੁਰਮਤ ਦੇ ਕਨਸੈਪਟਸ ਦੀ ਗਹਿਰਾਈ ਅੰਦਰ ਉਤਰਨਾ ਪਏਗਾ, ਵਰਨਾ ਸਾਨੂੰ ਕੋਈ ਰੋਕ ਨਹੀਂ ਸਕਦਾ। ਅਸੀਂ ਖੁਸ਼ ਹਾਂ, ਰੋਜ਼ ਗਾਈਏ ਤਾਤੀ ਵਾ ਨਾ ਲਾਗੀ ਪਰਬ੍ਰਹਮ ਸ਼ਰਨਾਈ, ਰੋਜ਼ ਗਾਈਏ ਲੱਖ ਖੁਸ਼ੀਆਂ ਪਾਤਸ਼ਾਹੀਆਂ, ਰੋਜ਼ ਗਾਈਏ ਜੋ ਮੰਗੇ ਠਾਕੁਰ ਆਪਣੇ ਤੇ, ਇਹ ਸ਼ਬਦ ਥੋੜ੍ਹਾ ਨਾ ਕੋਈ ਗਾਉਂਦਾ ਹੈ। ਠੀਕ ਹੈ, ਹਮ ਆਪਣੀ ਗੇਮ ਮੇਂ ਮਸਤ ਹੈ, ਸਾਹਿਬ ਨੂੰ ਕੌਣ ਆਖੇ ਇੰਜ ਨਹੀਂ ਤੇ ਇੰਜ ਕਰ, ਸਾਨੂੰ ਕੋਈ ਰੋਕ ਥੋੜ੍ਹਾ ਨਾ ਸਕਦਾ ਹੈ। ਅਸੀਂ ਆਪਣੀ ਰੱਟ ਵਿੱਚ ਮਸਤ ਹਾਂ, ਕਿਉਂਕਿ ਉਹਦੇ ਚੇਂਜ ਨਹੀਂ ਹੋਣਾ ਪੈ ਰਿਹਾ। ਆਪਣੀ ਦੇਹ ਕੋ ਟਰਾਂਸਫਾਰਮ ਕਰਕੇ ਸੁਦੇਹੀ ਬਣਾਉਣਾ, ਦੁਰਲਭ ਦੇਹ ਬਣਾਉਣ ਦੀ ਲੋੜ ਹੀ ਨਹੀਂ ਪੈ ਰਹੀ। ਸਪਿਰਚੁਅਲ ਬੀਇੰਗ ਬਣਨੇ ਕੀ ਤਾਂ ਜ਼ਰੂਰਤ ਨਹੀਂ ਪੜ ਰਹੀ। ਗੁਰੂ ਪਾਤਸ਼ਾਹ ਪੁੱਛਦੇ ਨੇ, ਤੂੰ ਧਾਰਮਿਕ ਗ੍ਰੰਥ ਬੜੇ ਸੁਣਦਾ ਹੈ, ਤੈ ਨਰ ਕਿਆ ਪੁਰਾਨ ਸੁਨ ਕੀਨਾ। ਮੀਨਸ ਤੂੰ ਕਿਸ ਮਜ਼ਹਬ ਦਾ ਹੈ ਇਹ ਗੱਲ ਵੱਖਰੀ ਹੈ, ਪਰ ਤੂੰ ਧਾਰਮਿਕ ਗ੍ਰੰਥ ਸੁਣਨ ਤੋਂ ਬਾਅਦ ਕੀਤਾ ਕੀ, ਤੇਰੇ 'ਚ ਚੇਂਜ ਕੀ ਆਈ, ਤੇਰੀ ਜ਼ਿੰਦਗੀ ਜ਼ਾਇਆ ਜਾ ਰਹੀ ਹੈ। ਅੱਛਾ, ਜੇ ਮੇਰੀ ਜ਼ਿੰਦਗੀ ਜ਼ਾਇਆ ਜਾ ਰਹੀ ਹੈ, ਮੈਂ ਉਸ ਨੂੰ ਠੀਕ ਤਰੀਕੇ ਨਾਲ ਜੀ ਨਹੀਂ ਰਿਹਾ, ਤਾਂ ਅਸੀਂ ਆਸਤਿਕ ਨਾਸਤਿਕ ਆਰਟਿਕ ਸੈਮੀਨਾਰ ਵਿੱਚ ਇਹੀ ਸਮਝਣ ਦਾ ਯਤਨ ਕੀਤਾ ਸੀ, ਜਿਹੜਾ ਸਾਡੀ ਕਿਸੇ ਪੁਸਤਕ, ਜਿਹੜੀਆਂ ਪੁਸਤਕਾਂ ਤੁਹਾਨੂੰ ਬਾਹਰ ਮਿਲਣਗੀਆਂ, ਆਰਟੀਕਲ ਅਸੀਂ ਸਾਂਝ ਕੀਤਾ ਆਸਤਿਕ ਨਾਸਤਿਕ। आस्तिक हम समझते हैं जो लोग धार्मिक स्थान पर जाते हैं, जो सुबह उठते हैं और नहाते हैं और सारे कर्म कांड पूरे करते हैं, माला फेरते हैं, ਜੋ ਕੁਛ ਵੀ ਨਾਂ ਤੁਸੀਂ ਕਿਸੇ ਵੀ ਧਰਮ ਦੇ ਰੱਖ ਲਓ, ਉਹਨਾਂ ਦਾ ਨਾਂ ਅਸੀਂ ਰੱਖਿਆ ਹੋਇਆ ਆਸਤਿਕ ਜੀ, ਇਹ ਭਗਵਾਨ ਪਰ ਬੜਾ ਬਲੀਫ रखता है। वर्सेस नास्तिक, ये भगवान को मानता नहीं है, सुबह नहीं उठता, धार्मिक कर्मकांड नहीं करता।
ਅਸੀਂ ਇਹ ਸਮਝਦੇ ਸੀ ਕਿ इसको नास्तिक बोलते हैं और इसको आस्तिक बोलते हैं। ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੂਟਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਫਲ ਭਈ ਸਭ ਸੇਵਾ। अच्छा, नास्तिक तो निंदा करता होगा, नास्तिक क्रोध भी करता होगा, नास्तिक गालियां भी निकालता होगा, वर्सेस जिसको हम आस्तिक कह रहे हैं, ये धार्मिक सारे कर्मकांड करता है पर गालियां ये भी निकालता है, निंदा ये भी करता है, लेग पुलिंग ये भी करता है, डिस्ट्रक्शन वाले काम ये भी करता है, धर्म के नाम पर लोगों से नफरत करता है और कम्युनल हेट्रेड भी करता है। ये सो कॉल्ड तथाकथित आस्तिक। ਤਾਂ ਦੋਵਾਂ 'ਚ ਫਰਕ ਹੀ ਕੀ ਹੋਇਆ? ਤੈ ਨਰ ਕਿਆ ਪੁਰਾਨ ਸੁਨ ਕੀਨਾ।